ਸਿਹਤ ਬੀਮਾ ਦੇ ਕਾਰਡ ਬਣਨੇ ਹੋਏ ਸ਼ੁਰੂ, ਵੱਖ-ਵੱਖ ਥਾਵਾਂ ਤੇ ਰਜਿਸਟ੍ਰੇਸ਼ਨ ਦੀਆਂ ਤਸਵੀਰਾਂ ਆਈਆਂ ਸਾਹਮਣੇ। ਉੱਥੇ ਹੀ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਵੀ ਇਸ ਮੌਕੇ ਦੇ ਉੱਤੇ ਰਹੇ ਹਾਜ਼ਰ, ਲੋਕਾਂ ਨੇ ਬਣਾਏ ਆਪਣੇ ਕਾਰਡ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਹਾਲ ਹੀ ਦੇ ਵਿੱਚ ਲੋਕਾਂ ਦੀ ਸਹੂਲਤ ਦੇ ਮੱਦੇਨਜ਼ਰ ਦਸ ਲੱਖ ਦਾ ਬੀਮਾ ਯੋਜਨਾ ਜਿਹੜੀ ਕਾਰਡ ਦੀ ਸ਼ੁਰੂਆਤ ਕੀਤੀ ਹੈ, ਹੁਣ ਉਹ ਕਾਰਡ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਣਾਏ ਜਾ ਰਹੇ ਨੇ, ਜਿਹਦੇ ਚੱਲਦੇ ਖੁਦ ਮੰਤਰੀ ਉਸ ਸਥਾਨਾਂ ਦੇ ਉੱਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਦੇਖਿਆ ਜਾ ਰਿਹਾ ਕਿ ਕਿਵੇਂ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਕਿ ਨਜ਼ਰ ਆ ਰਿਹਾ, ਕਿਉਂਕਿ ਇਸ ਦੇ ਨਾਲ ਜਿਹੜੇ ਲੋਕ ਇਲਾਜ ਤੋਂ ਵਾਂਝੇ ਰਹਿ ਜਾਂਦੇ ਸਨ ਅਤੇ ਜਿਹੜੇ ਲੋਕ ਇਲਾਜ ਤਾਂ ਕਰਵਾਉਣਾ ਚਾਹੁੰਦੇ ਸੀ ਪਰ ਉਹਨਾਂ ਕੋਲ ਪੈਸਾ ਨਹੀਂ ਸੀ ਹੁੰਦਾ, ਅੱਜ ਹੁਣ ਉਹ ਸਾਰੇ ਲੋਕ ਆਪਣਾ ਇਲਾਜ ਦਸ ਲੱਖ ਤੱਕ ਦਾ ਮੁਫਤ ਕਰਵਾ ਸਕਣਗੇ, ਜਿਹਦੇ ਚੱਲਦੇ ਹੁਣ ਇਸ ਦੇ ਕਾਰਡ ਬਣਨੇ ਸ਼ੁਰੂ ਹੋ ਚੁੱਕੇ ਨੇ। ਉੱਥੇ ਹੀ ਕੈਬਨਿਟ ਮੰਤਰੀ ਬਲਜੀਤ ਕੌਰ ਵੀ ਕਾਰਡ ਜਿੱਥੇ ਬਣ ਰਹੇ ਸੀ ਉੱਥੇ ਜਾ ਕੇ ਖੁਦ ਦੇਖਿਆ ਅਤੇ ਜਾ ਕੇ ਜਿਹੜੇ ਕਿ ਕਾਰਡ ਬਣਵਾਏ ਗਏ ਨੇ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਉਪਰਾਲੇ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਪਹਿਲਾਂ ਤਾਂ ਬਹੁਤ ਮੁਬਾਰਕਾਂ, ਅਸੀਂ ਤੁਹਾਨੂੰ ਹੈਲਥ ਕਾਰਡ ਦੇ ਰਹੇ ਹਾਂ।
ਬਹੁਤ ਬਹੁਤ। ਅਸੀਂ ਤੁਹਾਡੇ ਕਰਜ਼ੇ ਕਿਵੇਂ ਉਤਾਰਾਂਗੇ, ਸਾਨੂੰ ਤੁਸੀਂ ਇਹ ਦੱਸੋ।
ਨਹੀਂ ਨਹੀਂ, ਆ ਤਾਂ
ਮੈਡਮ ਜੀ, ਬਿਲਕੁਲ ਸਹੀ ਗੱਲ ਹੈ ਇਹ, ਮਤਲਬ ਬਿਲਕੁਲ ਸੋਨਾ ਨਿਗਾ।
ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ,
ਮੈਂ ਤਾਂ ਪੁੱਛਣਾ ਹੈ ਵੀ ਤੁਹਾਨੂੰ ਕਿਵੇਂ ਲੱਗੀ ਇਹ ਸਕੀਮ, ਮਾਨ ਸਾਹਿਬ ਦੀ, ਕੇਜਰੀਵਾਲ ਦੀ ਸੋਚ ਕਿਵੇਂ ਲੱਗੀ ਤੁਹਾਨੂੰ?
ਸਾਨੂੰ ਤਾਂ ਸਾਡਾ ਤਾਂ ਕੇਜਰੀਵਾਲ ਆ ਬੈਠੇ ਨੇ।
ਲਓ ਮੈਡਮ,
ਸੋਚ ਉਹਨਾਂ ਦੀ। Thank you ਜੀ, thank you.
ਅੱਜ ਤੁਸੀਂ ਫੋਨ ਕਰਕੇ ਦੇ ਨਾਲ ਦੀ ਨਾਲ ਆ ਵੀ ਗਏ।
ਸ਼ਿਵਿੰਦਰ ਕੁਮਾਰ,
ਮੈਂ ਕਿਹਾ ਵੀ ਉਹਦਾ ਘੰਟਾ ਘੰਟਾ
ਸ਼ਵਿੰਦਰ,
S H V I N.
Late ਆਉਂਦੇ ਆ ਮੰਤਰੀ ਦਾ।
ਮੈਮ, ਇਹ ਜਨਰਲ ਵਰਗ ਨੂੰ ਕਿੰਨੀ ਪ੍ਰੋਬਲਮ ਸੀ, ਨੀਲਾ ਕਾਰਡ ਬਣਦਾ ਨਹੀਂ ਸੀ ਤੇ
ਹਾਂ, ਕੱਲ ਆਪਾਂ ਡੇਢ ਦਾ ਪਾਇਆ ਸੀ।
ਹਾਂ
ਕੋਈ ਸਹੂਲਤ ਮਿਲਦੀ ਨਹੀਂ ਸੀ।
ਹਾਂ।
ਇਹ
ਹਾਂ,
ਸ਼ਵਿੰਦਰ ਕੁਮਾਰ
ਬਹੁਤ ਵੱਡੀ ਸਹੂਲਤ
ਬਹੁਤ ਵੱਡੀ।
ਤੇ ਅੱਗੋਂ ਕੀ ਹੈ ਜੀ?
ਹਾਂ,
Shri Desraj.
ਦੇਸ ਰਾਜ।
ਮਤਲਬ ਪਹਿਲੀ ਵਾਰੀ ਹੋਇਆ, ਪਹਿਲੀ ਸਟੇਟ ਇੰਡੀਆ ਦੀ।
ਇਹਦਾ ਇੱਕ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਬੀਮਾ ਕਰਾ ਲਿਆ ਤੇ ਬੰਦੇ ਨੂੰ ਹੌਸਲਾ ਹੋ ਜਾਂਦਾ, ਉਹ ਵਾਲੀ ਗੱਲ ਹੋ ਗਈ।
ਹਾਂਜੀ ਹਾਂਜੀ ਮੈਡਮ, ਮੇਰਾ ਖੁਦ ਦਾ ਬੀਮਾ ਹੋਇਆ ਹੋਇਆ ਹੈ ਸਟਾਰ ਹੈਲਥ ਦਾ, ਛਿਆਲੀ ਹਜ਼ਾਰ ਰੁਪਏ ਉਹਦੀ।
ਅੱਛਾ, ਬਹੁਤ ਬਹੁਤ ਮੁਬਾਰਕਾਂ,
ਇਹਦੇ ਵਾਸਤੇ ਨਹੀਂ, ਤੁਹਾਨੂੰ ਇਹ ਅਪਾਇੰਟਮੈਂਟ ਤੁਹਾਡੀ ਬੁੱਕ ਹੋ ਗਈ ਪਰਸੋਂ ਦੀ ਜੀ, ਸੋਮਵਾਰ ਦੀ। ਤੁਸੀਂ ਬੇਟੇ ਆਪਦੇ ਬੇਟੇ ਤੇ ਬੇਟੀ ਨੂੰ ਅਹ, ਚੰਡੀਗੜ੍ਹ ਕੈਫੇ ਤੇ ਭੇਜਣਾ।
ਬਹੁਤ ਮੁਬਾਰਕਾਂ ਤੁਹਾਨੂੰ।
ਚਲਿਏ ਜੀ।
ਚਲੋ ਜੀ।
ਸਭ ਤੋਂ ਪੁਰਾਣੀ ਦੁਕਾਨ ਹੈ ਜੀ ਭਾਂਡੇ ਦੀ, ਈਸ਼ਰ ਸਿੰਘ ਭਾਂਡੇ ਦੀ ਬਈ ਦੀ, ਬਹੁਤ ਫੇਮਸ ਹੈ ਜੀ ਮਲੋਟ ਦੀ।
ਅੱਛਾ, ਪਹਿਲਾਂ ਕਿਸੇ ਸਰਕਾਰ ਨੇ ਇਹੋ ਜਿਹੀ ਸਕੀਮ ਕੱਢੀ ਸੀ ਵੀ ਆਪਣੇ ਤੁਹਾਡੇ ਵਪਾਰੀ ਵਰਗ ਲਈ?
ਹਾਂਜੀ, ਸਭ ਤੋਂ ਪੁਰਾਣੀ ਸ਼ੋਪ ਹੈ।
ਨਹੀਂ ਮੈਡਮ, ਨਹੀਂ।
ਪਹਿਲੀ ਵਾਰੀ ਹੋਇਆ।
ਹਾਂਜੀ।
ਠੀਕ ਲੱਗਿਆ?
ਹਾਂਜੀ।
ਤੇ ਉਹਦਾ ਹੈਰੀ ਦਾ ਜੀ ਵਿੱਚ ਹੈਗਾ?
ਹਾਂਜੀ ਹੈ।
ਹੈਰੀ ਦਾ ਆ ਖੋਲਿਓ, ਹੈਰੀ ਦਾ ਕੱਢ ਦੇ।
ਹਾਂਜੀ, ਹੈਰੀ ਦਾ।
ਹੈਰੀ ਦਾ ਵੋਟਰ ਕਾਰਡ ਹੈ, ਚਲੋ ਇਹਨੂੰ ਉਹਦੇ ਨਾਲ ਕਰ ਦਿੰਦੇ ਹਾਂ। ਹਰਪਾਲ ਸਿੰਘ ਹੈ।
ਹਾਂਜੀ, ਹਰਪਾਲ ਸਿੰਘ।
ਆ ਇਹਦੇ 'ਚ ਇਹ ਕਿਸੇ ਦਾ ਮੰਨ ਲਓ ਵੋਟਰ ਕਾਰਡ ਹੈ ਨਹੀਂ ਬੱਚੇ ਦਾ, ਉਹਦੇ 'ਚ ਆ ਐਡ ਚਾਈਲਡ ਕਰਕੇ ਤੇ ਐਡ ਚਿਲਡਰਨ ਵੀ ਅਠਾਰਾਂ ਸਾਲ ਤੋਂ ਘੱਟ ਹੈ ਜੀ, ਉਹਦੇ 'ਚ ਹੋ ਜਾਊਗਾ।
ਹੂੰ। ਅੱਛਾ,
ਆ ਗਿਆ ਐਡ ਮਾਈਨਰ।
ਠੀਕ ਹੈ,
ਇਹਦੇ ਵਿੱਚ ਆਧਾਰ ਕਾਰਡ ਤੇ ਜਿਹੜਾ ਉਹਦਾ ਨਾਮ ਹੈ, ਜਿਵੇਂ ਹਰਪਾਲ ਸਿੰਘ ਜੀ।
ਹਾਂਜੀ।
ਠੀਕ ਹੈ।
ਮੇਲ ਆ ਗਿਆ ਜੀ। ਹੂੰ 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 ਕਿੰਨੀ ਏਜ ਦਾ ਹੋ ਗਿਆ ਜੀ? ਦੇਖਿਓ, ਡੇਟ ਆਫ ਬਰਥ ਕੀ ਹੁੰਦਾ? ਸਤਾਨਵੇਂ ਸਤਾਨਵੇਂ ਹੋ ਗਿਆ। ਇਹਨਾਂ ਦਾ ਬਣਿਆ ਹੋਊਗਾ ਵੋਟਰ ਕਾਰਡ, ਬਣਿਆ ਨਹੀਂ? ਚਲੋ ਕੋਈ ਨਹੀਂ। ਮੋਬਾਈਲ ਨੰਬਰ ਬੋਲੋ ਜੀ।
ਹੈਰੀ ਦਾ ਜੀ?
ਨਹੀਂ, ਤੁਹਾਡਾ ਜੀ।
ਹਾਂ, ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਨੌਂ ਅੱਠ ਜ਼ੀਰੋ ਜ਼ੀਰੋ।
ਪਰਸੋਂ ਇੱਥੇ ਹੀ ਹੋਵੋਗੇ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਸੋਮਵਾਰ ਜੀ ਹੈ? ਮੈਂ ਸੋਮਵਾਰ ਦੀ ਤੁਹਾਡੀ ਉਹ ਅਪਾਇੰਟਮੈਂਟ ਬਣਾਉਣ ਲੱਗਿਆ ਜੀ।
ਠੀਕ ਹੈ ਜੀ।
ਚੰਡੀਗੜ੍ਹ ਸਾਈਬਰ ਕੈਫੇ ਤੇ ਜਾ ਕੇ ਤੁਸੀਂ ਆਪਦਾ ਫਿੰਗਰ ਪ੍ਰਿੰਟਿੰਗ ਲਾਣੀ ਹੈ, ਤੁਹਾਡਾ ਕਾਰਡ ਬਣ ਜਾਊ।
ਠੀਕ ਹੈ, ਠੀਕ ਹੈ ਸਰ।
ਮਾਰਨਿੰਗ ਦੀ ਦੇ ਦਿਆਂ ਅਪਾਇੰਟਮੈਂਟ ਜਾਂ ਈਵਨਿੰਗ ਦੀ ਜੀ ਪਰਸੋਂ ਦੀ?
ਈਵਨਿੰਗ ਦੀ ਦੇ ਦਿਓ ਜ਼ਿਆਦਾ।
ਪਰਮਾਤਮਾ ਕਰੇ ਕੋਈ ਬਿਮਾਰ ਨਾ ਹੋਵੇ, ਜੇ ਹੋਵੇ ਤਾਂ ਤੁਹਾਨੂੰ ਫਿਕਰ ਨਾ ਹੋਵੇ। ਬਹੁਤ ਮੁਬਾਰਕਾਂ।
ਠੀਕ ਹੈ, ਬਹੁਤ ਬਹੁਤ।
ਬਿਲਕੁਲ ਜੀ, ਡੋਰ ਟੂ ਡੋਰ ਇਹਦੇ ਵਿੱਚ ਸਾਡੇ ਜਿਹੜੇ ਆਪਣੇ ਵਲੰਟੀਅਰਸ ਹੈ, ਉਹ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਜਿਹੜੇ ਪਰਚੀ ਕੱਟ ਕੇ ਉਹਨਾਂ ਦੇ ਕਾਰਡ ਬਣਾ ਰਹੇ ਨੇ, ਤਾਂ ਕਿ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਜਾਂ ਖੱਜਲ ਖੁਆਰੀ ਦਾ ਸਾਹਮਣਾ ਨਾ ਕੀਤਾ ਕਰਨਾ ਪਵੇ।
ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੋਕਾਂ ਦੀ ਸਿਹਤ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ, ਜਿਹਦੀ ਚਾਰੇ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਕੰਮ ਨੂੰ ਕਿੱਦਾਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। Bureau report, Azad Soch.